ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਸਵਾਗਤ ਹੈ ਜੀ ਬਹੁਤ। ਤੇ ਅੱਜ ਆਪਣੇ ਕੋਲ ਹੈਗੀਆਂ ਜੀ ਝੋਟੀਆਂ ਬਹੁਤ ਚੰਗੀਆਂ, ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਝੋਟੀਆਂ, ਕੁਛ ਵਿੱਚੋਂ ਸੇਲ ਹੋ ਗਈਆਂ। ਆਹ ਇੱਕ ਦੋ ਦੰਦ ਕੱਟੀ, ਬਹੁਤ ਜ਼ਿਆਦਾ ਹੀ ਚੰਗੀ, ਤਾਜ਼ੀ ਸੂਈ, 12 ਕਿਲੋ ਦੁੱਧ ਤੇ ਤਿਆਰ ਆ। ਇੱਕ ਤਾਂ ਤੁਹਾਨੂੰ ਇਹ ਵਿਖਾਉਂਦੇ ਆ, ਬਹੁਤ ਜ਼ਿਆਦਾ ਕੱਟੀ ਚੰਗੀ। ਇੱਕ ਆਹ ਕੱਟੀ, ਇਹਦੀ ਬੂਸ਼ੀ ਆ ਉਹ ਟੰਗੀ ਆ, ਤੇ ਸੀਲ ਜਿਹੜੀ ਗਾਵਾਂ ਵਰਗੀ ਆ। ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ, ਆ ਵੇਖੋ। ਤੇ ਨਾਰਮਲ ਜਿਹੇ ਰੇਟ 'ਚ ਦੇਵਾਂਗੇ, 10-11 ਕਿਲੋ ਦੁੱਧ ਇਹਦੇ ਕੋਲ ਤਿਆਰ ਆ। ਬਹੁਤ ਜ਼ਿਆਦਾ ਕੱਟੀ ਚੰਗੀ ਹੈ ਵੀ, ਖੁੱਲੇ ਥਣ ਲੇਵੇ ਦੀ। ਤੇ ਇੱਕ ਆਹ ਕੱਟੀ ਜੀ, ਇਹਦਾ ਵੀ ਕੋਈ ਅੰਤ ਨਹੀਂ ਜੀ, ਇਹਦੇ ਕੋਲ 11 ਕਿਲੋ ਲਾਗੇ ਤਿਆਰ ਆ ਜੀ, ਤਾਜ਼ੀ ਸੂਈ ਇਹ ਵੀ। ਇਹ ਵੀ ਬਹੁਤ ਜ਼ਿਆਦਾ ਠੰਡੀ ਸੀਲ ਤੇ ਥਣ ਲੇਵੇ ਦੀ ਤੇ ਨਾੜਾਂ ਨੂੜਾਂ ਦੀ ਕਮਾਲ ਹੀ ਕੀਤੀ ਹੈ ਜੀ। ਇਹ ਵੀ ਕੱਟੀ ਦਾ ਕੋਈ ਅੰਤ ਨਹੀਂ ਆ ਜੀ। ਤੇ ਇੱਕ ਤੁਹਾਨੂੰ ਉਹ ਅੰਦਰ ਕੱਟੀ ਵਿਖਾਉਂਦੇ ਆ। ਤੇ ਆਹ ਬੱਚੇ, ਤਾਜ਼ੇ ਬੱਚੇ ਜਮਾਂ। ਇੱਕ ਤੁਹਾਨੂੰ ਆਹ ਕੱਟੀ ਵਿਖਾਵਾਂਗੇ, ਤਾਜ਼ੀ ਸੂਈ ਤੇ 10 ਕਿਲੋ ਦੇ ਕਰੀਬ ਇਹਦੇ ਕੋਲ ਬੋਲਾ। ਤੇ ਇਹ ਵੀ ਕੱਟੀ ਦਾ ਲੇਵਾ, ਪਿੱਠ ਪੁੜਾ ਕਮਾਲ ਹੀ ਆ, ਅਸਲ ਚੀਜ਼ਾਂ ਇਹ। ਤੁਸੀਂ ਆਪ ਵੇਖ ਕੇ ਦੱਸਿਓ ਜੀ, ਅਸਲ ਆ ਕਿ ਗਲਤ ਆ। ਬਹੁਤ ਜ਼ਿਆਦਾ ਕੱਟੀ ਚੰਗੀ ਜੀ ਇਹ ਵੀ। ਤੇ ਬਾਕੀ ਕਰੀਏ ਸ਼ੁਰੂਆਤ ਜੀ, ਵਿਖਾਲੀਏ ਤੁਹਾਨੂੰ। ਹੋਰ ਡਰਾਈਵਰ ਸਾਹਿਬ, ਕਾਇਮ ਜੇ?
ਵਧੀਆ, ਵਧੀਆ।
ਤੇ ਆਹ ਜੀ ਵਿਖਾਓ, ਦੋ ਦੰਦ ਕੱਟੀ ਆ ਜੀ। ਤੇ ਥਣ ਲੇਵਾ ਵਿਖਾ ਲਓ ਤੇ 12 ਕਿਲੋ ਦੁੱਧ ਤਿਆਰ ਆ ਨੈਟ 'ਚ। ਚਵਾਂ ਥਣਾਂ ਦੀ ਵਿੱਥ, ਥਣ ਲੇਵਾ, ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ। ਪਿਓਰ ਜੇ ਚੌਗੀ ਹੋਵੇ ਤੇ ਜਿੱਥੋਂ ਕੋਈ ਮਰਜ਼ੀ ਆ ਜੇ, ਸਾਡਾ ਕਿਰਾਏ ਦੇਣ ਦਾ ਅਸੀਂ ਹੱਕਦਾਰ ਹਾਂ। ਦੋ ਦੰਦ ਕੱਟੀਆਂ, ਇੰਨਾ ਦੁੱਧ ਨਹੀਂ ਦਿੰਦੀਆਂ ਡਰਾਈਵਰ ਸਾਹਿਬ। ਆਹ ਵੇਖ, ਆਹ ਦੰਦ ਵੀ ਚੈੱਕ ਕਰਾਈਏ ਆਪਾਂ। ਆਹ ਵੇਖੋ, ਪਿਓਰ ਦੋ ਦੰਦ। ਵਿਖਾ ਲਓ ਜੀ ਥਣ ਲੇਵਾ। ਕੱਟੀ ਨੇ ਕਮਾਲਾਂ ਹੀ ਕੀਤੀਆਂ, ਬਹੁਤ ਜ਼ਿਆਦਾ ਕੱਟੀ ਚੰਗੀ ਹੈ। ਦੇਖੋ ਜੀ। ਠੀਕ ਹੈ ਜੀ।
ਓਕੇ।
ਮੋੜੀਏ?
ਮੋੜੋ, ਮੋੜੋ।
ਵਿਖਾ ਲਓ ਥਣ ਲਾਗੇ ਨੇੜੇ ਤੋਂ, ਲੇਵਾ ਵਿਖਾ ਲਓ, ਕੱਲਾ ਕੱਲਾ ਥਣ ਲੱਗਾ ਕੱਟੀ ਨੂੰ। ਕਮਾਲਾਂ ਕੀਤੀਆਂ, ਲੇਵੇ ਲੂਵੇ ਤੇ ਨਾੜਾਂ ਵਿਖਾ ਲਿਆ ਕਰੋ ਡਰਾਈਵਰ ਸਾਹਿਬ, ਜਾਣਕਾਰ ਬਣੋ ਹੁਣ। ਉਹ ਵਿਖਾ ਲਓ ਨਾੜਾਂ ਨੂੜਾਂ। ਐ ਕੈਮਰੇਮੈਨ ਬਣ ਜਾਓ ਫਸਟ।
ਕੀਮਤ ਕਿੰਨੀ ਹੈ ਇਹਦੀ?
ਕੀਮਤ ਇਹ ਜਿੰਨੇ ਦੀ, ਮੁਫਤ ਵਾਲੀਆਂ ਕੀਮਤਾਂ ਆਪਣੀਆਂ। ਵੇਖੋ ਨਾੜਾਂ ਨੂੜਾਂ ਵਿਖਾ ਲਓ ਕੱਟੀ ਦੇ। ਵਿਖਾ ਲਓ ਥਣ, ਵੇਖੋ ਨਾੜਾਂ, ਵੇਖੋ ਕੱਟੀ। ਅਸਲ ਕੱਟੀ ਆ ਜੀ ਜਾਤ ਵਾਲੀ। ਇੱਧਰ ਮਗਰ ਕਰਕੇ ਵਿਖਾ, ਐ ਗੌਰ ਨਾਲ ਤਸੱਲੀ ਨਾਲ ਵਿਖਾ। ਤੇ ਕੈਮਰੇ ਚੈੱਕ ਕਰ ਲੈ, ਕੱਲ ਆਪਾਂ ਸੁਬਹ ਵੀਡੀਓ ਚਾੜਾਂਗੇ। ਅੱਜ ਤਰੀਕ ਆ 27।
ਅੱਜ ਦੇ ਕੈਮਰੇ ਚੈੱਕ ਕਰ ਲਏ ਜੇ, ਝੋਟੀ 5:30 ਵਜੇ ਤੋਂ ਬਾਅਦ ਦੀ ਚਵਾਈ ਹੋਊਗੀ। ਇਹ ਨਾ ਕੋਈ ਕਹਦੇ ਬਾਜ਼ਾਰ ਛੱਡੀ ਆ, ਕਿਉਂਕਿ ਹੁਣ ਟਾਈਮ ਹੋਇਆ 4:30 ਦਾ। ਅੱਜ ਸ਼ਾਮ ਨੂੰ ਵੀਡੀਓ ਬਣਾਉਂਦੇ ਆ, ਉਦੋਂ ਆਪਾਂ ਤੜਕੇ ਵੀਡੀਓ ਬਣਾਈ, ਬਾਬੇ ਦੀ ਮਿਹਰ ਨਾਲ ਮਾਲ ਵਿਕ ਗਿਆ।
ਠੀਕ।
ਸਹੀ ਗੱਲ ਕਿ ਨਹੀਂ ਡਰਾਈਵਰ ਸਾਹਿਬ?
ਠੀਕ।
ਬਾਕੀ ਸਬਸਕ੍ਰਾਈਬਰ ਲੈਣ ਨੂੰ ਭਾਵੇਂ ਮੁੱਲ ਅੱਜ ਹੀ ਜਿੰਨੇ ਮਰਜ਼ੀ ਲੈ ਲਈਏ।
ਹਾਂ।
ਸਬਸਕ੍ਰਾਈਬਰ ਜਿਹੜੇ ਅਸਲ ਆ, ਵੀਡੀਓ ਉਹ ਚੱਲਦੀ। ਵੀਡੀਓ 2000, 2500, 3000 ਚੱਲਣੀ ਆ।
ਠੀਕ।
ਉਹ ਅਸਲ ਸਬਸਕ੍ਰਾਈਬਰਾਂ ਸਿਰ ਤੇ ਚੱਲਣੀ ਆ। ਜਿਹੜੇ ਮੁੱਲ ਲੈਣ ਵਾਲੇ, ਮੁੱਲ ਲੈਣ ਨੂੰ ਤਾਂ ਅੱਜ ਹੀ ਭਾਵੇਂ ਲੱਖ, 2 ਲੱਖ, 7 ਲੱਖ, ਜਿੰਨੇ ਲੱਖ ਮਰਜ਼ੀ ਕਰ ਲਈਏ।
ਉਹਦਾ ਨਹੀਂ ਕੋਈ ਫਾਇਦਾ।
ਉਹਦਾ ਕੀ ਫਾਇਦਾ? ਉਹਦੇ ਉੱਤੇ ਨਾਂ ਲਿਖਿਆ ਹੋਣਾ ਬਸ।
ਹਾਂ।
ਤੇ ਆਹ ਕੱਟੀ ਵਿਖਾ ਲਓ ਜੀ, ਇਹਦੀ ਆਹ ਭੂਸ਼ੀ ਜੇ, ਆਹ ਵੇਖੋ, ਭੂਸ਼ੀ ਤੇ ਪੂਰੀ ਆਉਂਦੀ ਜੇ। ਡਰਾਈਵਰ ਸਾਹਿਬ, ਇਹਦਾ ਮੁੱਲ ਨਹੀਂ ਦੱਸਿਆ ਆਪਾਂ।
ਹਾਂ, ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਜਿਹੜੀ ਹਾਂ ਨਾ ਹੀ ਆ, ਲਾਸਟ ਹੀ ਫਿਕਸ ਹੀ 1.15 ਦੀ ਦਵਾਂਗੇ।
ਠੀਕ।
ਮੁੱਲ ਕਰਨ ਨੂੰ 1 20, 25, 30, ਜਿੰਨਾ ਮਰਜ਼ੀ ਕਰੀ ਜਾਈਏ।
ਠੀਕ।
ਠੀਕ ਹੈ ਨਹੀਂ? ਆਹ ਕੱਟੀ ਥੱਲੇ ਇਦਾਂ ਹੀ ਬਹਿ ਜਾਓ ਜੀ। ਆਹ ਵੇਖੋ, ਵਿਖਾ ਲਓ ਡਰਾਈਵਰ ਸਾਹਿਬ ਇੱਧਰ ਕਰਕੇ। ਸਾਡੇ ਤੋਂ ਡਰਦੀ ਥੋੜਾ ਜਿਹਾ, ਪਰ ਹਿੱਲੂਗੀ ਨਹੀਂ ਕਰਮਾਂ ਵਾਲੀ, ਇਹ ਗੱਲ ਦੀ ਗਾਰੰਟੀ ਆ।
ਠੰਡੀ ਪੂਰੀ।
ਆਹ ਵਿਖਾ ਲਓ ਜੀ, ਆਹ ਵੇਖੋ। ਮਤਲਬ ਚਾਰ ਦੰਦ ਕੱਟੀ ਆ ਜੀ ਪਿਓਰ, ਤੇ 10 ਕਿਲੋ ਤੋਂ ਬਾਹਰ ਦੁੱਧ ਹੋਊਗਾ ਕੰਡੇ ਵਾਲਾ ਇਹਦੇ ਕੋਲ।
ਠੀਕ।
ਤੇ ਜਮਾਂ ਜਾਇਜ਼ ਕੀਮਤ ਤੇ ਦਵਾਂਗੇ ਕੱਟੀ, 85,000 ਦੀ ਦਵਾਂਗੇ।
ਠੀਕ।
ਵਿਖਾ ਲਓ ਜੀ। ਤੁਹਾਡੇ ਤੋਂ ਡਰਦੀ ਆ ਹਨਾ।
ਡਰਦੀ ਕਿਆ?
ਪਰ ਬਾਕੀ ਸੀਲ ਦੀ ਵੱਲੋਂ ਨਹੀਂ ਕੋਈ ਗੱਲ, ਭਾਵੇਂ ਡਰਦੀ, ਇਹ ਨਹੀਂ ਗੱਲ ਥੱਲੇ ਨਾ ਬਹਿਣ ਦਊ, ਲੱਤਾਂ ਮਾਰੂ। ਆਹ ਵੇਖੋ, ਯਾਦ ਹੈ ਕੱਟੀ ਦੀ ਅਸਲ ਕੁਆਲਿਟੀ। 11 ਕਿ 10 ਕਿਲੋ ਦੀ ਆਪਣੀ ਗਰੰਟੀ। 85,000 ਦੀ ਦਵਾਂਗੇ, ਬਿਲਕੁਲ ਜਾਇਜ਼ ਕੀਮਤ ਤੇ। ਠੀਕ ਆ?
ਓਕੇ।
ਤੇ ਆਹ ਵਿਖਾ ਲਓ ਜੀ ਕੱਟੀ, ਇਹਦੇ ਕੋਲ ਹੋਊਗਾ 11 ਕਿਲੋ ਦੁੱਧ ਜਿਹੜਾ ਠੰਡਾ ਤਿਆਰ ਹੋਊਗੀ। ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ। ਵਿਖਾ ਲਓ ਮਗਰ ਥਣ ਦੇ। ਬਹੁਤ ਚੰਗੀ ਕੱਟੀ, ਚਾਰ ਦੰਦ ਆ ਜੀ, ਪਿਓਰ ਚੌਗੀ ਆ। ਵਿਖਾ ਲਓ ਨੇੜੇ ਕਰਕੇ।
ਇਹਦਾ ਮੁੱਲ?
ਇਹ ਵੀ ਜੈਸ ਨੂੰ ਵੀ ਡਰਾਈਵਰ ਸਾਹਿਬ 1.15 ਦੀ ਆ, ਇਹ ਕੱਟੀ 15 ਕਿਲੋ ਵਾਲੀ ਆ। ਬਹੁਤ ਜ਼ਿਆਦਾ ਕੱਟੀ ਚੰਗੀ ਆ। ਨਾੜਾਂ ਨੂੜਾਂ ਲੇਵੇ ਦੇ ਵਿਖਾ ਲਓ, ਆਵੇ ਨਾੜਾਂ ਨੂੜਾਂ। ਥਣ ਚਵੇਂ ਗੈਪ, ਬਹੁਤ ਵੱਡੀ ਝੋਟੀ ਆ। ਆਪਾਂ ਪਹਿਲਾਂ ਨਾ ਕੱਟੀਆਂ ਵਿਖਾ ਲੈਂਦੇ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਬਹੁਤ ਹੈ ਕੱਟੀ, ਪਿਓਰ ਮੋਹਰਾ ਵਾ। ਆਓ ਖਾਲੀ ਹੁਣ ਅੰਦਰ ਜੀ।
ਅੰਦਰ ਜੀ।
ਆਹ ਵੇਖੋ ਕੱਟੀ ਦਾ ਧਿਆਨ ਸੀ। ਕੱਟੀਆਂ ਬਹੁਤ ਜ਼ਿਆਦਾ ਚੰਗੀਆਂ ਜੀ ਆਪਣੇ ਕੋਲ।
ਮਾਲ ਬਾਬੇ ਦੀ ਕਿਰਪਾ ਫੁੱਲ ਆ। ਲੋਕ ਪਿਆਰ ਵੀ ਬਹੁਤ ਕਰਦੇ ਤੇ ਮਾਲ ਵੀ ਬਹੁਤ ਵਿਕਣ ਡਿਆ ਜੀ।
ਠੀਕ।
ਇਹ ਕੱਟੀ ਵੀ ਚਾਰ ਦੰਦ ਆ ਜੀ, ਤਾਜੀ ਸੂਈ ਆ, 10 ਕਿਲੋ ਬੋਲਾ ਵਾ ਇਹਦੇ ਕੋਲ। ਇਹ ਕਹਿਣ ਵਾਲਾ ਨਹੀਂ ਨਾ, ਕੋਈ ਕਮੈਂਟ ਕਰ ਦੇ ਜੇ ਮੇਰਾ ਦੁੱਧ ਘੱਟ ਨਿਕਲ ਆਵੇ। ਆਉਣ ਜਾਣ ਦਾ ਦਿੱਲੀਓਂ ਕੋਈ ਆ ਜਾਏ, ਦਿੱਲੀ ਤੱਕ ਦਾ ਕਿਰਾਇਆ ਦੇ ਦਾਂਗੇ। ਕੱਟੀ ਜੇ ਕਿਤੇ ਧੁੱਪੇ ਬੰਨ੍ਹਦੀ ਹੈ ਨਾ, ਤੇ ਜਿੱਦਾਂ ਸੁਰਮਾ ਡਿੱਗਾ ਹੁੰਦਾ, ਇਦਾਂ ਲਿਸ਼ਕਾਂ ਮਾਰਦੀ ਹੈ।
ਠੀਕ।
ਘੁਮਾਈਏ ਡਰਾਈਵਰ ਸਾਹਿਬ?
ਘੁਮਾਓ, ਘੁਮਾਓ।
ਵਿਖਾਓ ਕੱਦ ਕਾਠ, ਵੱਡੀ ਝੋਟੀ ਆ, ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ, ਜਿੰਨੀ ਕਹਿ ਦਈਏ ਓਨੀ ਚੰਗੀ ਆ।
ਇਹਦਾ ਕੀ ਮੁੱਲ?
ਡਰਾਈਵਰ ਸਾਹਿਬ, ਕੱਟੀਆਂ ਆਪਣੀਆਂ ਬਹੁਤ ਜ਼ਿਆਦਾ ਹੀ ਚੰਗੀਆਂ। ਕੀਮਤਾਂ ਕੀਤੀਆਂ ਆਪਾਂ ਨਿੱਕੀਆਂ ਨਿੱਕੀਆਂ ਸਾਰੀਆਂ ਕੱਟੀਆਂ ਦੀਆਂ। ਚਾਰ ਦੰਦ ਆ, ਦਿਖਾ ਦਿਓ ਜੀ ਮੂੰਹ ਤੇ ਮਾੜਾ ਜਿਹਾ ਲਾਗੇ ਕਰਕੇ। ਪਿਓਰ ਚੌਗੀ ਆ। ਦਿਖਾਊ ਕਿ ਨਹੀਂ ਦਿਖਾਉਣਾ? ਸਿੰਗ ਸੁੰਗ ਦਿਖਾ ਦਿਓ ਕੁਆਲਿਟੀ, ਸਿੰਗ ਸੁੰਗ ਦੀ ਕੁਆਲਿਟੀ, ਥਣ ਦਿਖਾ ਦਿਓ, ਥਣ ਦੂਜਣਾ ਵਾਲਾ ਲਾਇਆ। ਮਗਰੋਂ ਲੇਵਾ ਲੂਵਾ ਦਿਖਾਲਦੇ ਆ। ਇਹ ਚੀਜ਼ ਹੈ ਕੱਟੀ ਕੋਈ ਕਿ ਅਸਲ ਕੱਟੀ ਅਸਲ। ਠੀਕ ਹੈ ਕਿ ਨਹੀਂ?
ਓਕੇ।
ਤੇ ਆ ਜਾਓ, ਆਹ ਬੱਚਾ ਵਿਖਾ ਦਿਓ ਇਹਦਾ ਜੀ। ਆਹ ਝੋਟੀ ਦੂਜੀ ਦਾ ਬੱਚਾ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਲੀ ਦੋ ਦੰਦ ਕੱਟੀ।
ਠੀਕ।
ਹਾਂ, ਉਹਦਾ ਬੱਚਾ ਹੈ ਨਹੀਂ, ਉਹਦਾ ਬੱਚਾ ਉਧਰ ਵੱਜਾ।
ਠੀਕ।
ਠੀਕ ਹੈ ਜੀ ਡਰਾਈਵਰ ਸਾਹਿਬ?
ਓਕੇ।
ਨੰਬਰ ਆਪਣਾ, ਨਾਮ onkar singh, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨਾਮ onkar singh, ਪਿੰਡ ਘੋਗਾ ਵਾ। ਜੈਂਤੀਪੁਰ 5 ਕਿਲੋਮੀਟਰ ਆ, ਅਲੀਵਾਲ 3 ਕਿਲੋਮੀਟਰ ਆ, ਬਟਾਲਾ 10 ਕਿਲੋਮੀਟਰ ਆ, ਅੰਮ੍ਰਿਤਸਰ 30 ਕਿਲੋਮੀਟਰ ਆ।
ਠੀਕ।
ਬਾਕੀ ਸੰਪਰਕ ਕਰ ਲੈ, 10 ਦਿਨਾਂ ਦੀ ਸਾਡੀ ਗਾਰੰਟੀ ਹੋਊਗੀ, ਬੱਚਾ ਨਾ ਮਰਨ ਦੇ, ਕੋਈ ਕੰਪਲੇਂਟ ਹੋਊ ਝੋਟੀ ਸਾਡੀ। ਬਾਕੀ ਜਿੰਨਾ ਜਿੰਨਾ ਅਸੀਂ ਦੁੱਧ ਕਹਿ ਤਾ, ਕੋਈ ਦਿੱਲੀਓਂ ਆ ਜਾਏ, ਦਿੱਲੀ ਤੱਕ ਦਾ ਖਰਚਾ ਅਸੀਂ ਦੇਵਾਂਗੇ, ਕੰਡੇ ਵਾਲਾ ਦੁੱਧ ਦੇਵਾਂਗੇ।
ਠੀਕ।
ਓਕੇ। ਝਿੱਗ ਵਾਲਾ ਐ ਪਲਟ ਕੇ ਨਹੀਂ ਦਿੰਦੇ।
ਠੀਕ।
ਠੀਕ ਨੇ? ਬਾਕੀ ਬਾਬੇ ਦੀ ਇੰਨੀ ਮਿਹਰ ਆ, ਪੂਰੀ ਫੁੱਲ ਮਿਹਰ ਆ, ਲੋਕ ਬਹੁਤ ਪਿਆਰ ਦੇਣ ਡਿਆ, ਵਧੀਆ ਕੰਮ ਚੱਲਣ ਡਿਆ, ਨਜ਼ਾਰੇ ਲੱਗੇ ਪਏ ਆ।
ਓਕੇ।